ਜੇਲ੍ਹ 'ਚ ਕੈਦੀਆਂ ਦੀ ਹੋ ਗਈ ਝੜਪ, ਇੱਕ ਗਰੁੱਪ ਨੇ ਖੋਲ੍ਹਤੇ ਦੂਜਿਆਂ ਦੇ ਸਿਰ, ਹੁਣ ਹਸਪਤਾਲ 'ਚ ਕਰਵਾ ਰਹੇ ਪੱਟੀਆਂ, ਤੇਜ਼ਧਾਰ ਹਥਿਆਰਾਂ ਨਾਲ ਕਰਤਾ ਹਮਲਾ। ਬਠਿੰਡਾ ਦੀ ਹਾਈ ਸਿਕਿਉਰਿਟੀ ਜੇਲ੍ਹ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਜੇਲ੍ਹ ਦੇ ਵਿੱਚ ਲੜਾਈ ਝਗੜੇ ਦੇ ਕੇਸ ਦੇ ਵਿੱਚ ਬੰਦ ਕੈਦੀਆਂ ਤੇ ਹਮਲਾ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ। ਕੈਦੀਆਂ ਦੇ ਮੁਤਾਬਿਕ ਉਹ ਦਵਾਈ ਲੈਣ ਦੇ ਲਈ ਜੇਲ੍ਹ ਦੇ ਅੰਦਰ ਹੀ ਬਣੇ ਇੱਕ ਕਲੀਨਿਕ ਤੇ ਗਏ ਤਾਂ ਇਸ ਦੌਰਾਨ ਅਚਾਨਕ ਘਾਤ ਲਗਾ ਕੇ ਬੈਠੇ ਦੂਜੇ ਗਰੁੱਪ ਨੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਇਸ ਤੋਂ ਬਾਅਦ ਉਹਨਾਂ ਨੂੰ ਸਿਰ ਦੇ ਵਿੱਚ ਸੱਟਾਂ ਲੱਗੀਆਂ ਨੇ ਤੇ ਉਹਨਾਂ ਇਨਸਾਫ ਦੀ ਮੰਗ ਕੀਤੀ ਹੈ।
ਅਸੀਂ ਖੜ੍ਹੇ ਸੀ, ਉਹ ਪਹਿਲੇ ਟਰਿੱਪ ਲਾਈ ਖੜ੍ਹੇ ਸਾਡੇ 'ਤੇ ਟਰੈਫਿਕ ਜੀ।
ਅੱਛਾ, ਠੀਕ ਹੈ।
ਹਾਂ, ਉਹ ਪਿੱਛੇ ਜਾ ਕੇ ਚੁੰਬੜ ਗਏ ਸਾਨੂੰ ਜੀ।
ਅੱਛਾ।
ਉਹਨਾਂ ਕੋਲ ਰਾੜਾਂ ਸੀ, ਪੱਤੀਆਂ ਸੀ।
ਅੱਛਾ, ਤੁਸੀਂ ਕਾਹਦੇ ਕੇਸ 'ਚ ਬੰਦ ਹੋ ਤੇ ਕਾਹਦੀ ਦਵਾਈ ਲੈਣ ਗਏ ਸੀਗੇ?
ਹਾਂ ਜੀ। ਅਸੀਂ ਓੜੀ ਦਵਾਈ ਲੈਣ ਗਏ ਸੀ ਜੀ।
ਅੱਛਾ, ਠੀਕ ਹੈ।
ਹਾਂ ਜੀ। ਲੜਾਈ ਦਾ ਪਰਚਾ ਸਾਡੇ 'ਤੇ ਜੀ।
ਲੜਾਈ ਦਾ ਲੜਾਈ ਦਾ ਪਰਚਾ?
ਲੜਾਈ ਦਾ ਹੀ ਹੈ, ਹਾਂਜੀ।
ਅੱਛਾ ਅੱਛਾ, ਕਿਹੜਾ ਪਿੰਡ ਆ ਤੁਹਾਡਾ, ਕੀ ਨਾਮ?
ਹਾਂਜੀ। ਪਿੰਡ ਮੇਰਾ ਅਕਲੀ ਹੈ ਜੀ। ਹਾਂਜੀ ਹਾਂਜੀ, ਜ਼ਿਲ੍ਹਾ ਮਾਨਸਾ ਜੀ।
ਅਕਲੀਆ, ਅੱਛਾ, ਜ਼ਿਲ੍ਹਾ ਮਾਨਸਾ।
ਹਾਂਜੀ।
ਕਿਹੜੇ ਕਿਹੜੇ ਸਾਥੀ ਤੁਹਾਡੇ ਅਹ, ਬਿਮਾਰ ਇਹ ਸੱਟਾਂ ਕਿੰਨੀਆਂ ਕੁ ਨੇ?
ਸੱਟਾਂ ਥੋੜ੍ਹੀਆਂ ਹੀ ਹੈ ਜੀ, ਗੁਰਜੀਤ ਆ ਜੀ, ਕਾਲੀ ਹੈ ਜੀ, ਭਾਗੂ ਹੈ ਜੀ।
ਅੱਛਾ। ਅੱਛਾ। ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਜੇਲ੍ਹ 'ਚ?
ਮੈਨੂੰ ਸਾਢੇ ਚਾਰ ਮਹੀਨੇ ਹੋ ਗਏ ਜੀ।
ਸਾਢੇ ਚਾਰ ਮਹੀਨੇ ਹੋ ਗਏ।
ਹਾਂਜੀ।
ਤੇ ਅੱਜ ਇਹ ਜਿਹਾ ਕੀ ਕਾਰਨ ਬਣਿਆ ਵੀ ਤੁਹਾਡੇ ਤੇ ਹਮਲਾ ਹੋਇਆ ਜਿਹੜਾ?
ਅਸੀਂ ਪੇਸ਼ੀ ਜਾ ਰਹੇ ਸੀ ਜੀ।
ਅੱਛਾ।
ਹਾਂਜੀ, ਉਹ ਪਹਿਲੇ ਟਰੈਪ ਲਾਈ ਖੜ੍ਹੇ ਸੀ ਜੀ ਪਹਿਲਾਂ ਹੀ ਸਾਡੇ 'ਤੇ।
ਕੌ ਕੌਣ ਨੇ ਬੰਦੇ ਉਹ?
ਉਹ ਭਦੌੜ ਦੇ ਆ ਜੀ।
ਅੱਛਾ।
ਹਾਂ, ਲੱਕੀ ਆ, ਲੰਮਾ ਜੀ, ਭੋਲਾ ਜੀ ਬਰਨਾਲੇ ਵਾਲਾ, ਪੰਮਾ ਭੀਖੀ ਵਾਲਾ ਜੀ।
ਅੱਛਾ, ਠੀਕ ਹੈ। ਠੀਕ ਹੈ।
ਹਾਂਜੀ, ਦੋ ਚਾਰ ਹੋਰ ਆ ਜੀ ਉਹਨਾਂ ਬੰਦੇ ਜੀ।
ਇਹ ਜੇਲ੍ਹ 'ਚ ਲੜਾਈ ਹੋਈ, ਜੇਲ੍ਹ 'ਚ ਸੱਟਾਂ ਮਾਰ ਗਈ ਸਾਡੇ। ਉਹ ਦੂਜਾ ਗਰੁੱਪ ਭਦੌੜ ਵਾਲੇ ਵੱਜਦੇ ਨਾ, ਉਹਨਾਂ ਨੇ ਮਾਰੀਆਂ ਜੀ।
ਅੱਛਾ। ਅੱਛਾ। ਅੱਛਾ, ਤੁਸੀਂ ਕਾਹਦੇ ਕੇਸ 'ਚ ਬੰਦ ਹੋ?
ਅਸੀਂ ਲੜਾਈ ਝਗੜੇ ਦੇ ਕੇਸ 'ਚ ਹੀ ਬੰਦ ਜੀ।
ਕਿੰਨੇ ਲੋਕਾਂ ਨੇ ਸੱਟਾਂ ਮਾਰੀਆਂ ਤੁਹਾਡੇ?
ਛੇ ਜਣੇ ਦੇ ਮਾਰੀਆਂ ਜੀ।
ਛੇ ਜਣਿਆਂ ਨੇ ਸੱਟਾਂ ਮਾਰੀਆਂ।
ਹਾਂਜੀ।
ਅੱਛਾ, ਕੀ ਕੁਛ ਜਿਹੜੀਆਂ ਹੈਗਾ ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ, ਕਿਹੜੇ ਹਥਿਆਰ ਵਰਤੇ?
ਆਹ ਸਤਾਰਾਂ ਟਾਂਕੇ ਆ ਸਿਰ 'ਤੇ ਜੀ, ਇੱਧਰ ਉੱਪਰ ਆ ਸਾਰੇ ਆਹ ਜਗ੍ਹਾ 'ਤੇ ਪੱਤੀਆਂ ਨਾਲ ਮਾਰੀਆਂ ਨੇ, ਪੱਤੀਆਂ ਮਾਰਨ।
ਅੱਛਾ, ਠੀਕ ਹੈ। ਪੱਤੀਆਂ ਮਾਰੀਆਂ।
ਹਾਂ।
ਕੋਈ ਪਹਿਲਾਂ ਵੀ ਝਗੜਾ ਸੀ ਤੁਹਾਡਾ?
ਨਹੀਂ, ਪਹਿਲਾਂ ਕੋਈ ਉਹਨਾਂ ਨਾਲ ਐਡਾ ਝਗੜਾ ਨਹੀਂ ਸੀਗਾ ਜੀ। ਅੱਜ ਅਸੀਂ ਤਾਂ ਓਟ 'ਤੇ ਆਏ ਸੀ ਦਵਾਈ ਲੈਣ, ਉਧਰ ਉਹ ਹੋਏ ਖੜੇ ਸੀ ਇਕੱਠੇ।
ਅੱਛਾ।
ਮਤਲਬ ਅਸੀਂ ਜਿਹੜੇ ਜਿਹੜੇ ਨੂੰ ਜਾਣਦੇ ਆ, ਉਹਨਾਂ ਦਾ ਤਾਂ ਨਾਂ ਲੰਬਾ ਗਾ, ਰਣਜੀਤ, ਲੱਖੀ ਭਦੌੜ ਵਾਲਾ।
ਅੱਛਾ। ਅੱਛਾ। ਅੱਛਾ।
ਇਹ ਭਦੌੜ ਗਰੁੱਪ ਹੀ ਥੋੜ੍ਹਾ ਜਿਹਾ ਜੇਲ੍ਹ 'ਚ ਜ਼ਿਆਦਾ ਐਕਟਿਵ ਆ।
ਅੱਛਾ। ਅੱਛਾ।
ਇਹਨਾਂ ਨੇ ਸੱਟਾਂ ਮਾਰੀਆਂ, ਹੋਰ ਸੀ ਉਹਨਾਂ ਨਾਲ ਕੋਈ।
ਅੱਛਾ।
ਪ੍ਰਸ਼ਾਸਨ ਵੀ ਥੋੜ੍ਹਾ ਜਿਹਾ ਉਹਨਾਂ ਦੇ ਤਾਂ ਮੈਨੂੰ ਹੱਕ ਵਾਲਾ ਕੰਮ ਹੀ ਹੈ ਜੀ। ਪਰ ਕੱਲ੍ਹ ਦੇ ਲੱਗੇ ਸੀ ਜੀ ਕਰਲਾਉਣ ਵੀ ਸਾਡੀਆਂ ਗਿਣਤੀਆਂ ਕੱਟ ਦਿਓ, ਫਿਰ ਵੀ ਸਾਡੇ ਅੱਜ ਉਹਨਾਂ ਨੇ ਸੱਟਾਂ ਮਾਰੀਆਂ ਸਾਰਿਆਂ ਦੀ।
ਅੱਛਾ। ਨਹੀਂ, ਤੁਹਾਡੀ ਸੁਣਵਾਈ ਹੋਈ ਨਹੀਂ?
ਸੁਣਵਾਈ ਹੋਈ ਨਹੀਂ ਸਹੀ ਤਰੀਕੇ ਨਾਲ। ਮੁੰਡੇ ਦੇ ਪਹਿਲਾਂ ਸੱਟਾਂ, ਇਹਨੂੰ ਵੀ ਪ- ਪਹਿਲਾਂ ਚੁੰਬੜਿਆ ਜੀ ਆਹ ਮੁੰਡਾ।
ਅੱਛਾ, ਕਿਸ ਕਿਸ ਗੱਲੋਂ ਸੱਟਾਂ ਮਾਰੀਆਂ ਤੁਹਾਡੇ?
ਬਸ ਥੋੜ੍ਹਾ ਜਿਹਾ ਆਪਦੀ ਵਾਚ ਜੀ, ਉਹ ਗਰੁੱਪ ਬੜਾ ਵੱਡਾ, ਉਹ ਬਸ ਅਸੀਂ ਨਵੇਂ ਬੰਦਿਆਂ ਦੇ ਪ੍ਰੈਸ਼ਰ ਪਾਉਣਾ ਚਾਹੁੰਦੇ ਆ।
ਅੱਛਾ। ਅੱਛਾ, ਤੇ ਅ, ਕਾਹਦੇ ਕੇਸ 'ਚ ਬੰਦ ਹੋ ਤੁਸੀਂ?
ਅਸੀਂ ਲੜਾਈ ਝਗੜੇ 'ਚ ਹੀ ਆ ਜੀ।
ਲੜਾਈ ਝਗੜੇ 'ਚ।
ਹਾਂਜੀ।
ਉਧਰ ਦੂਜੇ ਪਾਸੇ ਸੀਨੀਅਰ ਮੈਡੀਕਲ ਅਫਸਰ ਨੇ ਦੱਸਿਆ ਕਿ ਉਹਨਾਂ ਦੇ ਕੋਲ ਛੇ ਹਵਾਲਾਤੀ ਲੜਾਈ ਝਗੜੇ ਦੇ ਕੇਸ ਦੇ ਵਿੱਚ ਆਏ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਫਿਲਹਾਲ ਛੇ ਦੇ ਛੇ ਹਵਾਲਾਤੀ ਖਤਰੇ ਤੋਂ ਬਾਹਰ ਦੱਸੇ ਜਾ ਰਹੇ ਨੇ ਤੇ ਇਸ ਬਾਰੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਦੇ ਦਿੱਤੀ ਗਈ ਹੈ।
ਅੱਜ ਇੱਥੇ ਬਾਅਦ ਦੁਪਹਿਰ ਐਮਰਜੈਂਸੀ ਵਿਭਾਗ ਦੇ ਵਿੱਚ ਅ, ਕਰੀਬ ਜਿਹੜਾ ਹੈਗਾ ਅੱਧਾ ਦਰਜਨ ਹਵਾਲਾਤੀ ਜਿਹੜੇ ਕਿ ਉਹ ਜੇਲ੍ਹ ਦੇ ਵਿੱਚ ਆਪਸੀ ਲੜਾਈ ਝਗੜਾ ਕਰਕੇ ਸਾਡੇ ਕੋਲੇ ਆਏ। ਉਹਨਾਂ ਨੂੰ ਉੱਥੋਂ ਦੀ ਜਿਹੜੀ ਪੁਲਿਸ ਹੈ, ਉਹ ਸਿਵਲ ਹਸਪਤਾਲ ਵਿੱਚ ਲੈ ਕੇ ਆਏ ਸੀ। ਉਹ ਸਾਰੇ ਜਿਹੜੇ ਹੈਗੇ ਨੇ ਲੜਾਈ ਝਗੜੇ ਦੇ ਕੇਸ ਨੇ। ਉਹਨਾਂ ਸਾਰਿਆਂ ਦੀ ਅਸੀਂ ਐਮ ਐਲ ਆਰ ਵਗੈਰਾ ਤਿਆਰ ਕੀਤੀ ਹੈਗੀ ਤੇ ਉਹਨਾਂ ਨੂੰ ਫਿਲਹਾਲ ਦਾਖਲ ਕੀਤਾ ਹੋਇਆ ਹੈ, ਕਿਉਂਕਿ ਉਹਨਾਂ ਦੇ ਐਕਸਰੇ ਵਗੈਰਾ ਹਜੇ ਪੈਂਡਿੰਗ ਨੇ ਤੇ ਉਹਨਾਂ ਦੀ ਜਿਹੜੀ ਹਾਲਤ ਹੈਗੀ ਉਹ ਸਥਿਰ ਹੈ। ਸੱਟਾਂ ਜ਼ਰੂਰ ਵੱਜੀਆਂ ਹੋਈਆਂ, ਪਰ ਹਾਲਤ ਉਹਨਾਂ ਦੀ ਸਥਿਰ ਹੈਗੀ।
Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।